ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਇੱਥੇ ਹੈ ਜੀ ਸ਼ਾਮ ਦਾ ਟਾਈਮ ਤੇ ਆਪਾਂ ਝੋਟੀਆਂ ਅੰਦਰ ਕਰ ਦਿੱਤੀਆਂ ਨੇ ਤੇ ਹੁਣ ਆਪਾਂ ਚੱਕਦੇ ਨੇ ਗੋਹਾ। ਅੰਦਰਲਾ ਗੋਹਾ ਆਪਾਂ ਪਹਿਲਾਂ ਚੱਕਦਾ ਸੀ, ਝੋਟੀਆਂ ਫੇਰ ਅੰਦਰ ਕਰਦੇ ਆਂ, ਕਿਉਂਕਿ ਉਹਨਾਂ ਦਾ ਗੋਹਾ ਫਿਰ ਵਿਚਾਲੇ ਹੁੰਦਾ ਮੱਝਾਂ ਦਾ, ਹਨਾ, ਉਹ ਪੈਰਾਂ ਨਾਲ ਸਾਰਾ ਖਿਲਾਰ ਦਿੰਦੀਆਂ ਨੇ। ਤੇ ਇੱਧਰ ਜੀ ਆਪਾਂ ਬੱਠਲ ਇਹ ਇੱਕ ਬਾਹਰ ਰਹਿ ਗਿਆ ਸੀ, ਭਰਤਾ, ਕੱਟੀਆਂ ਬੰਨ੍ਹ ਕੇ ਹਟੇ ਸੀ ਹੁਣ, ਨਾਲੇ ਆਪਾਂ ਇੱਧਰੋਂ ਸੁੰਬਰ ਦਾਂਗੇ। ਤੇ ਊਂ ਠੀਕ ਹੈ ਜੀ, ਦਿਨ 'ਚ ਬਾਹਰ ਰਹਿ ਜਾਂਦੀਆਂ ਨੇ ਨਾ ਇਹ, ਤੇ ਅੰਦਰੋਂ ਵੀ ਵਧੀਆ ਸੁੱਕ ਜਾਂਦਾ ਤੇ ਬਾਹਰ ਵੀ ਆਰਾਮ ਨਾਲ ਬੈਠੇ ਰਹਿੰਦੀਆਂ ਨੇ। ਹਜੇ ਤਾਂ ਇੰਨੀ ਠੰਡ ਨਹੀਂ ਹੋਈ, ਅੱਗੇ ਅੱਗੇ ਠੰਡ ਜੋ ਜ਼ਿਆਦਾ ਵੱਧ ਗਈ ਫਿਰ ਔਖਾ ਹੋ ਜੂਗਾ ਇਹਨਾਂ ਦਾ। ਦੇਖੋ ਜੀ ਕਿਵੇਂ ਚਾਂਬਲਿਆ ਫਿਰਦਾ ਇਹ, ਸਾਰਾ ਦਿਨ ਨਹੀਂ ਖਾ ਕੇ ਰੱਜਦਾ ਇਹ, ਸਾਰਾ ਦਿਨ ਇਹਨੂੰ ਸਾਰਾ ਦਿਨ ਪਾਈ ਜਾਵਾਂਗੇ ਨਾ, ਸਾਰਾ ਦਿਨ ਖਾਈ ਜਾਊਗਾ। ਇਹਦਾ ਪੇਟ ਐਂ ਹੋ ਜਾਂਦਾ ਵੀ ਇਹਨੂੰ ਕਿਤੇ ਸਾਨੂੰ ਐ ਫਾਰਾ ਹੀ ਨਾ ਆ ਜਾਏ, ਕਿਤੇ ਪੇਟ ਨਾ ਫਟ ਜੇ, ਪਰ ਇਹ ਖਾਣੋਂ ਨਹੀਂ ਹਟਦਾ। ਹੁਣ ਤਾਂ ਫਿਰ ਵੀ ਥੋੜ੍ਹਾ ਜਿਹਾ ਹੋ ਗਿਆ, ਹਰਾ ਹੈ ਨੀਗਾ, ਅੱਗੇ ਤਾਂ ਹਰਾ ਹੁੰਦਾ ਸੀ, ਸਾਰਾ ਦਿਨ ਹੀ ਖਾਈ ਜਾਂਦਾ, ਹਰਾਮ ਹੁੰਦਾ। ਕੋਈ ਇੱਧਰੋਂ ਆ ਕੇ ਇਹਨੂੰ ਰੁੱਗ ਡੇਗ ਗਿਆ, ਕੋਈ ਇੱਧਰ ਦੀ ਆ ਕੇ ਡੇਗ ਗਿਆ, ਤੇ ਇਹਦਾ ਪੇਟ ਐਡਾ ਹੋ ਜਾਂਦਾ। ਸਾਨੂੰ ਐ ਹੁੰਦਾ ਸੀ ਵੀ ਤੁਸੀਂ ਕਿਉਂ ਮਾਰੋਗੇ ਇਹਨੂੰ ਵਿਚਾਰੇ ਬੱਚੇ ਨੂੰ ਇੰਨਾ ਖਵਾ ਖਵਾ ਕੇ। ਤੇ ਇੱਕ ਇਹਦੇ ਚੋਰੀ ਅਸੀਂ ਹੋਰ ਫੜੀ ਜੀ ਅੱਜ, ਤੇ ਇਹ ਨਾ ਗੰਢੇ ਖਾਂਦਾ ਸੀ ਸਾਡੇ ਟੋਕਰੇ ਚੋਂ, ਵੀ ਲੱਫ ਜਾਂਦਾ ਇਹਦਾ ਰੱਸਾ ਹਨਾ, ਦੂਜਾ ਸੀਗਾ, ਤੇ ਲੱਫ ਕੇ ਗੰਢੇ ਖਾ ਜਾਂਦਾ ਸੀ। ਤੇ ਅਸੀਂ ਕਿਹਾ ਵੀ ਟੋਕਰੇ ਚੋਂ ਗੰਢੇ ਕਿਵੇਂ ਉਰਾਂ ਉਰਾਂ ਤੋਂ ਕੌਣ ਚੱਕਦਾ ਵੀ ਐਂ ਹਨਾ, ਵੀ ਉਰਾਂ ਉਰਾਂ ਸਾਰਾ ਟੋਕਰਾ ਖਾਲੀ ਹੋਈ ਜਾਂਦਾ। ਤੇ ਫੇਰ ਪਤਾ ਲੱਗਿਆ, ਮੰਮੀ ਨੇ ਅੱਜ ਫੜਿਆ, ਕਹਿੰਦੀ ਅੱਜ ਆਜੋ ਆਜੋ ਮੈਂ ਚੋਰ ਫੜ ਲਿਆ। ਅਸੀਂ ਕਿਹਾ ਪਤਾ ਨਹੀਂ ਕੀ ਹੋ ਗਿਆ। ਆ ਸਾਰਾ ਟੋਕਰਾ ਇੰਨਾ ਭਰਿਆ ਹੋਇਆ ਸੀ, ਉਤਲਾ ਤੇ ਹੇਠਲਾ ਦੋਨੇ ਰੱਖਣੇ, ਸਾਰੇ ਗੰਢੇ ਖਾ ਗਿਆ ਇਹ। ਤੇ ਅੱਜ ਫਿਰ ਮੰਮੀ ਨੇ ਦੇਖਿਆ ਦੁਪਹਿਰ ਨੂੰ ਇਹ ਖਾਂਦਾ ਲੱਫ ਲੱਫ ਕੇ, ਪਤਾ ਨਹੀਂ ਕਿਵੇਂ ਤਾਂ ਜਾਂਦਾ ਸੀ, ਇਹਨੇ ਸਿਰ ਫਸਾ ਲਿਆ ਫਿਰ ਟੋਕਰੇ 'ਚ ਆਪਦਾ, ਮਸਾਂ ਇਹਦਾ ਸਿਰ ਕੱਢਿਆ ਫਿਰ ਅਸੀਂ ਟੋਕਰੇ 'ਚੋਂ, ਸਾਰੇ ਗੰਢੇ ਖਾ ਗਿਆ ਇਹ। ਪਹਿਲਾਂ ਸਾਡੀ ਮੱਝ ਹੁੰਦੀ, ਜਿਹੜੀ ਆਪਾਂ ਵੱਡੀ ਮੱਝ ਵੇਚਤੀ, ਉਹ ਵੀ ਐਂ ਗੰਢੇ ਖਾਇਆ ਕਰਦੀ। ਉਹ ਜੇ ਗੰਢੇ ਪਏ ਹੁੰਦੇ ਤੁਰੀ ਜਾਂਦੀ, ਬੁਰਕ ਮਾਰ ਕੇ ਲੈ ਜਾਂਦੀ ਸੀ ਗੰਢਿਆਂ ਦਾ। ਤੇ ਇਧਰ ਝੋਟੀਆਂ ਆਪਣੀਆਂ ਲੱਗ ਰਹੇ ਨੀਰਾ ਚਾਰਾ ਖਾਣ, ਕਿਉਂਕਿ ਹੁਣੀ ਬੰਨੀਆਂ ਨੇ ਇਹ, ਤੇ ਦੁੱਧ ਵਾਲੀਆਂ ਮੱਝਾਂ ਨੂੰ ਆਪਾਂ ਨੀਰਾ ਹਜੇ ਪਾਇਆ ਨਹੀਂ। ਆਹ ਨੀਰਾ ਤਾਂ ਡੇਗ ਦਿੰਦੇ ਆ, ਦਾਣਾ ਦਵਾਣਾ ਨਹੀਂ ਪਾਇਆ ਉਹਨਾਂ ਨੂੰ ਹਜੇ, ਕਿਉਂਕਿ ਜਦੋਂ ਆਪਾਂ ਧਾਰਾਂ ਕੱਢਣ ਬੈਠਾਂਗੇ ਨਾਲ ਦੀ ਨਾਲ ਹੀ ਲੇਟੀ ਪਾਉਣੇ ਹੈਗੇ। ਤੇ ਇੱਧਰ ਕਣਕ ਆਪਣੀ ਵਧੀਆ ਕੋਰ ਲੱਗ ਗਈ ਜੀ ਕਣਕ ਨੂੰ, ਨੀਰਾ ਵੀ ਹੁਣ ਤਾਂ ਥੋੜ੍ਹਾ ਥੋੜ੍ਹਾ ਹੋ ਗਿਆ, 3-3 4-4 ਇੰਚ। ਦੇਖੋ ਜੀ ਹੁਣ ਹਜੇ ਤਾਂ ਕਿਉਂ ਠੰਡ ਪੈਣ ਲੱਗ ਗਈ, ਥੋੜ੍ਹਾ ਘੱਟ ਵੱਧ ਹੈ ਹਨਾ। ਨਹੀਂ ਤਾਂ ਜੇ ਮਾੜਾ ਗੇਤਾ ਹੁੰਦਾ ਤਾਂ ਵਧੀਆ ਹੁਣ ਨੂੰ ਹਰਾ ਚਾਰਾ ਆਪਣੇ ਨਾਲ ਹੀ ਰਲ ਜਾਂਦਾ ਫਿਰ ਤਾਂ ਮੱਕੇ ਦੇ, ਫਿਰ ਤਾਂ ਕੀ ਕਹਿਣਾ 5-7 ਦਿਨ ਛੋਟ ਹੁੰਦੀ ਆਪਣੇ ਹਰੇ ਦੀ। ਤੇ ਹੁਣ ਆਪਣੇ ਲੰਘ ਜੇ ਮਣਕਰੇ ਮਹੀਨੇ ਵਾਂਗੂ ਸੰਨੀ ਸੰਨੀ ਤੇ ਹੋ ਰਹੀਆਂ ਨੇ ਮੱਝਾਂ, ਕਿਉਂਕਿ ਹੁਣ ਦਾਣਾ ਦਵਾਣਾ ਵੀ ਵੱਧ ਲੱਗਦਾ ਫਿਰ ਹਨਾ, ਨਾਲੇ ਰੱਜਦਾ ਨਹੀਂ ਜੀ ਪਸ਼ੂ ਹਰੇ ਬਿਨਾਂ, ਨਾਲੇ ਦਾਣਾ ਬਾਹਲਾ ਪਾਉਣੇ, ਨਾਲੇ ਫਿਰ ਵੀ ਨਹੀਂ ਪਸ਼ੂ ਰੱਜਦੇ ਗੇ, ਕਿਉਂਕਿ ਸੰਨੀ ਇਕੱਲੀ ਖੁਸ਼ ਹੋ ਕੇ ਖਾਂਦੀ ਨਹੀਂ, ਚਾਹੇ ਅੱਧਾ ਅੱਧਾ ਬੱਠਲ ਵਿੱਚ ਹਰੇ ਦਾ ਹੋਵੇ ਤਾਂ ਵੀ ਸਾਰਾ ਨੀਰਾ ਸਮੇਟ ਦਿੰਦੀਆਂ ਨੇ। ਖੁਰਲੀ ਚੋਂ ਸੰਨੀ ਤਾਂ ਐਂ ਵਗਾਉਂਦੀਆਂ ਨੇਗੀਆਂ ਵੀ ਸਾਨੂੰ ਦਿਖੇ ਹੀ ਨਾ।
ਤੇ ਤਰਕੱਟੀਆਂ ਆਪਾਂ ਨਵਾਵਾਂਗੇ ਜੇ ਕੋਈ ਫਰਸ਼ ਜ਼ਿਆਦਾ ਗੰਦਾ ਕਰਤਾ ਇਹਨਾਂ ਨੇ, ਫਿਰ ਅਸੀਂ ਤੀਸਰੇ ਦਿਨ ਚੌਥੇ ਦਿਨ ਫਰਸ਼ ਧੋ ਦਿੰਦੇ ਆ ਹਨਾ। ਕੁਛ ਜੀ ਦਾ ਪਾਣੀ ਉੱਧਰ ਜਾਂਦਾ ਸਬਜ਼ੀ ਕਣੀ, ਤੇ ਸਬਜ਼ੀ 'ਚ ਪਾਣੀ ਕਈ ਵਾਰ ਨਹੀਂ ਵੀ ਉਹ ਕਰਨਾ ਹੁੰਦਾ ਹਨਾ, ਫਿਰ ਸਾਨੂੰ ਕਈ ਵਾਰ ਗਾਲਾਂ ਵੀ ਪੈ ਜਾਂਦੀਆਂ ਨੇ, ਤੁਸੀਂ ਅੜਦੀਆਂ ਨਹੀਂ ਵੀ ਇਹਨਾਂ ਨੂੰ ਨਵਾਉਣੋਂ, ਸਾਰਾ ਪਾਣੀ ਸਬਜ਼ੀ 'ਚ ਜਾਂਦਾ ਉੱਧਰ। ਇੱਧਰ ਦੀ ਇਹ ਕੰਧ ਦੇ ਲਵੋ ਲਵੋ ਉੱਥੇ ਪੈਪ ਦੱਬੀ ਹੋਈ ਹੈ, ਇੱਧਰ ਜਾਂਦਾ ਇਹਦਾ ਪਾਣੀ। ਉਹ ਆਪਣਾ ਦੂਜੇ ਮੱਝਾਂ ਦਾ ਪਾਣੀ ਤਾਂ ਆਪਣਾ ਖਾਲ 'ਚ ਹੀ ਚੱਲ ਜਾਂਦਾ। ਹੁਣ ਖਾਲ 'ਚ ਵੀ ਗਾਹਾਂ ਨੂੰ ਬਸ ਨਾ ਹਾੜੀ ਬਾਅਦ ਪਾਈਪਲਾਈਨ ਪਾ ਦੇਣਗੇ ਤੇ ਖਾਲ ਵੀ ਉਹ ਬੰਦ ਹੋ ਜੂਗਾ, ਆਪਾਂ ਫਿਰ ਗੋਬਰ ਗੈਸ 'ਚ ਡੇਗ ਲਾਂਗੇ। ਅਸੀਂ ਤਾਂ ਕਿੱਦਾਂ ਦੇ ਕਹਿਣ ਲੱਗ ਰਹੇ ਹਨਾ ਵੀ ਖਾਲੀ ਕਰਕੇ ਗੋਬਰ ਗੈਸ 'ਚ ਡੇਗ ਲਈਏ ਆਪਾਂ, ਆਪਣਾ ਸਾਰਾ ਪਾਣੀ ਮੈਸਾਂ ਦਾ ਜਿਹੜਾ ਵੀ ਹੈਗਾ, ਤੇ ਬਸ ਇੰਨਾ ਵੀ ਸਰੀ ਜਾਂਦਾ ਸੀਗਾ। ਚਲ ਹੁਣ ਪਾਈਪਲਾਈਨ ਪੈ ਜੂਗੀ, ਨਾਲੇ ਆਰਾਮਦਾਰੀ ਹੋ ਜੂਗੀ। ਇੰਨਾ ਕੀ ਬਸ ਉਹ ਸੀ ਨਾ ਇਹ ਖਾਲ ਦਾ ਹੀ, ਨਾਲੇ ਲੰਘਣਾ ਟੱਪਣਾ ਸੌਖਾ ਹੋ ਜੂਗਾ ਸਾਨੂੰ। ਤੇ ਪਾਈਪਲਾਈਨ ਪੈ ਗਈ ਜੀ। ਤੇ ਆਪਣੀ ਹੋ ਗਈ ਸੀ ਸੂਣ ਵਾਲੀ ਝੋਟੀ ਬਿਮਾਰ ਹਨਾ। ਇੱਧਰ ਆਪਾਂ ਪਹਿਲਾਂ ਚੱਕੀ ਲਾ ਦਈਏ। ਤੇ ਆਪਣੀ ਜਿਹੜੀ ਸੂਣ ਵਾਲੀ ਝੋਟੀ ਸੀ, ਉਹਦਾ ਟੈਂਪਰੇਚਰ ਘਟ ਗਿਆ ਸੀਗਾ ਅੱਜ, ਉਹ ਨੀਰਾ ਨਹੀਂ ਖਾ ਰਹੀ ਸੀ ਸਵੇਰ ਦੀ। ਤੇ ਅਸੀਂ ਕਿਹਾ ਵੀ ਕੀ ਹੋ ਗਿਆ ਇਹਨੂੰ, ਪਤਾ ਨਹੀਂ ਤਾਂ ਵੀ ਇਹ ਉਹ ਨਹੀਂ ਖਾਂਦੀ ਫੀਡ ਜਿਹੜੀ ਕਰਾ ਕੇ ਲਿਆਂਦੀ ਹੈ, ਤੇ ਮੋਕ ਵੀ ਮਾਰ ਰਹੀ ਸੀਗੀ। ਫਿਰ ਜੇ ਡਾਕਟਰ ਸੱਦਿਆ ਤਾਂ ਉਹਨੇ ਦੇਖਿਆ ਤਾਂ ਕਹਿੰਦਾ ਇਹਦਾ ਟੈਂਪਰੇਚਰ ਘਟ ਰਿਹਾ, ਫਿਰ ਟੀਕੇ ਲਾ ਕੇ ਗਿਆ। ਤੇ ਇੱਥੇ ਆਪਾਂ ਪੀਸਣ ਲੱਗ ਰਹੇ ਸੀ ਜੀ ਆਟਾ। ਪਹਿਲਾਂ ਆਪਾਂ ਆਟਾ ਪੀਸਿਆ ਸੀਗਾ ਤੇ ਹੁਣ ਆਪਾਂ ਪੀਵਾਂਗੇ ਜੀ। ਵਿੱਚ ਮੱਕੀ ਤੇ ਕਣਕ ਰਲਾ ਲਈ ਸੀਗੀ। ਮੱਕੀ ਆਪਾਂ ਇੱਕ ਗੱਟਾ ਲਿਆਂਦਾ ਜੀ ਆਪਦੇ ਖਾਣ ਨੂੰ, ਚਾਰ ਲਿਆਂਦੇ ਮੱਝਾਂ ਵਾਸਤੇ। ਪੰਜ ਗੱਟੇ ਮੱਕੀ ਦੇ ਲੈ ਲਏ ਸੀਗੇ ਮੰਡੀ ਚੋਂ, ਕਿਉਂਕਿ ਹੁਣ ਤਾਂ ਮੱਕੀ ਮਿਲ ਗਈ ਜੀ ਮੱਝਾਂ ਵਾਲੀ 22 ਰੁਪਏ ਕਿਲੋ। ਫਿਰ ਜੇ ਆਪਾਂ ਅੱਗੇ ਜਾ ਕੇ ਪਵਾਉਂਦੇ ਆ ਹਨਾ, ਉਹਨਾਂ ਤੋਂ ਲੈ ਕੇ 30 ਰੁਪਏ ਕਿਲੋ ਪੈਂਦੀ ਆ ਆਪਾਂ ਨੂੰ ਉੱਥੇ। ਦੇਖੋ ਜੀ, ਸਾਡੇ ਜੋਇਆ ਨੂੰ ਰਹਿੰਦਾ। ਅੱਜ ਤਾਂ ਸਾਡੀ ਜੋਇਆ ਵੀ ਗਵਾਚ ਗਈ ਸੀ। ਅਸੀਂ ਕਿਹਾ ਵੀ ਕਿਤੇ ਬਾਹਰ ਵਗ ਗਈ ਹਨਾ, ਅਸੀਂ ਛੱਡਤੀ। ਅਸੀਂ ਸਾਰੇ ਖੇਤ ਲੱਭ ਰਹੇ, ਸਾਰਾ ਟੱਬਰ ਬੌਲਿਆਂ ਵਾਂਗੂ ਅੱਧਾ ਪੌਣਾ ਘੰਟਾ ਲੱਭਦੇ ਫਿਰਦੇ ਰਹੇ, ਪਰ ਜੋਇਆ ਸਾਡੀ ਕੋਠੇ ਤੇ ਜਾ ਚੜ੍ਹੀ। ਉੱਥੇ ਤਾਹਾਂ ਚੜ੍ਹ ਤਾਂ ਗਈ ਤੀਜੀ ਮੰਜ਼ਿਲ ਤੇ, ਉਤਰਨਾ ਇਹਨੂੰ ਆਇਆ ਨਹੀਂ, ਵਿਚਾਰੀ ਉੱਥੇ ਹੀ ਬੈਠੀ ਝਾਕੀ ਗਈ। ਆ ਦੇਖੋ, ਚਾਰ ਗੱਟੇ ਨੇ ਇਹ ਮੱਝਾਂ ਵਾਲੇ, ਪੰਜਵਾਂ ਸਾਡੇ ਵਾਲਾ ਉੱਧਰ ਪਿਆ ਗੱਟਾ। ਤੇ ਇਹ ਆਪਾਂ ਨੂੰ ਹੁਣ ਤਾਂ ਠੀਕ ਰੇਟ ਮਿਲ ਗਈ ਹਨਾ, ਨਾਲੇ ਹੁਣ ਪਸਿਆ ਲਿਆਵਾਂਗੇ ਜੀ ਇੱਕ ਗੱਟਾ ਤਾਂ ਆਪਾਂ ਮੱਝਾਂ ਨੂੰ, 50 ਕਿਲੋ ਮੱਕੀ ਪਵਾ ਲਾਂਗੇ। ਹੁਣ ਫੀਡ ਮੁੱਕ ਰਹੀ ਹੈ, ਕਈ ਦਿਨ ਹੋ ਗਏ ਚੱਕੀ ਚਲਾ ਚਲਾ ਕੇ ਬੌਲੇ ਹੋ ਰਹੇ ਹੈਗੇ, ਕਿਉਂਕਿ ਮੱਝਾਂ ਨਾਲ ਕੁਛ ਦਾਣਾ ਹੁਣ ਜ਼ਿਆਦਾ ਲੱਗਦਾ, ਹਰਾ ਚਾਰਾ ਨਹੀਂ ਹੈਗਾ, ਲੇਟੀ ਜ਼ਿਆਦਾ ਲੱਗਦੀ ਹੈਗੀ ਤੇ ਚਿੱਟਾ ਦਾਣਾ ਵੀ ਜ਼ਿਆਦਾ ਲੱਗਦਾ। ਅੱਗੇ ਤਾਂ ਚਿੱਟਾ ਦਾਣਾ ਪਾਉਂਦੇ ਨਹੀਂ ਸੀਗੇ, ਫੀਡ ਬਸ ਘੋਲ ਕੇ ਸਾਰਿਆਂ ਨੂੰ ਉਹੀ ਪਾ ਦਿੰਦੇ ਸੀ, ਤੇ ਹੁਣ ਸੰਨੀ ਕਰਕੇ ਸਾਨੂੰ ਚਿੱਟਾ ਦਾਣਾ ਵੀ ਪਾਉਣਾ ਪੈਂਦਾ ਆਟਾ। ਤੇ ਫਿਰ ਸਾਰਾ ਕੀ ਕਹਿਣਾ ਵੀ ਇੱਕ ਦਿਨ ਚੱਕੀ ਨਾ ਚੱਲੇ, ਨਹੀਂ ਰੋਜ਼ ਵਾਂਗੂ ਚੱਲੀ ਜਾਂਦੀ ਰਹਿੰਦੀ ਹੈ, ਕਿਉਂਕਿ ਫਿਰ ਟੱਬਰ ਦਾ ਕੰਮ ਹੈ ਜੇ ਆਟੇ ਦੀ ਵਾਰੀ ਆ ਜਾਂਦੀ ਕਦੇ ਕਦੇ ਫਿਰ ਦਾਣੇ ਦੀ।
ਤੇ ਇੱਕ ਕਮੈਂਟ ਆਇਆ ਸੀ, ਕਹਿੰਦੇ ਤੁਸੀਂ ਵੀ ਨਾ ਵੀ ਕਟਰੂਆਂ ਨੂੰ ਇਹ ਤੇ ਸ਼ੀਸ਼ੀ ਤੇ ਕਿਵੇਂ ਲਾਉਂਦੇ ਹੋ, ਹਨਾ। ਦੇਖੋ ਜੀ, ਕੁਛ ਤਾਂ ਬਰੀਡ ਦਾ ਫਰਕ ਹੁੰਦਾ ਹੈ ਨਾ। ਬਰੀਡ ਵਾਲਾ ਜਿਹੜਾ ਕਟਰੂ ਹੁੰਦਾ, ਉਹ ਆਟੋਮੈਟਿਕ ਹੀ ਇਹ ਚੀਜ਼ ਤੇ ਲੱਗ ਜਾਂਦਾ ਹੈਗਾ। ਤੇ ਬਾਕੀ ਸਾਡੇ ਸਾਰੇ ਪਸ਼ੂ ਹੀ ਲੱਗ ਜਾਂਦੇ ਸੀ ਕਟਰੂ, ਤੇ ਜਿਹਨੂੰ ਲਾਈਏ ਪਤਾ ਨਹੀਂ ਦੇਖੋ ਦੇਖ ਹੋ ਜਾਂਦਾ ਥੋੜਾ ਜਿਹਾ ਨਾ। ਜੇ ਆਪਾਂ ਸ਼ੁਰੂ 'ਚ ਵੀ ਦੁੱਧ ਪਿਆਉਣ ਲੱਗ ਜਾਂਦੇ ਆ ਹਨਾ, ਮੈਂ ਮੱਝ ਥੱਲੇ ਪਾਉਣ ਲੱਗ ਜਾਂਦੇ, ਫਿਰ ਉਹ ਕਟਰੂ ਨਹੀਂ ਪੀਂਦਾ ਗਾ। ਜੇ ਆਪਾਂ ਸ਼ੁਰੂ 'ਚ ਨਾ ਪਿਆਈਏ, ਆਪਾਂ ਬਸ ਇਹਨੂੰ ਸ਼ੀਸ਼ੀ ਤੇ ਲਾ ਦਈਏ, ਫਿਰ ਕਟਰੂ ਛੇਤੀ ਪੀਣ ਲੱਗ ਜਾਂਦਾ। ਜੇ ਇੱਕ ਵਾਰੀ ਆਪਾਂ ਮੱਝ ਥੱਲੇ ਪਾਤਾ, ਫਿਰ ਉਹਨੂੰ ਉਹੀ ਸੁਭਾਅ ਪੈ ਜਾਂਦਾ, ਫਿਰ ਛੇਤੀ ਛੇਤੀ ਨਹੀਂ ਲੱਗਦਾ। ਤੇ ਬਾਕੀ ਬਸ ਬਰੀਡ ਵਾਲੇ ਪਸ਼ੂ ਦਾ ਇਹੀ ਫਰਕ ਹੁੰਦਾ ਜੀ, ਹਨਾ। ਇਹ ਤਾਂ ਜਿਹੜੀ ਸਾਡੀ ਵੱਡੀ ਝੋਟੀ ਦੇ ਕਟਰੂ ਨੇ, ਇਹ ਤਾਂ ਭਾਂਡੇ 'ਚ ਵੀ ਦੁੱਧ ਪੀ ਲੈਂਦੇ ਨੇਗੇ। ਤੇ ਇਹ ਰਵਾ ਪਹਿਲੇ ਦਿਨੋਂ ਹੀ, ਇਹਦੇ ਭੈਣ ਭਰਾ ਵੀ ਅਸੀਂ ਪਹਿਲਾਂ ਪਾਲੇ ਸੀਗੇ ਝੋਟੀ ਦੇ, ਤਾਂ ਅਸੀਂ ਬੱਠਲ 'ਚ ਵੀ ਜਿਵੇਂ ਪਾ ਕੇ ਇਹਨਾਂ ਨੂੰ ਦੁੱਧ ਰੱਖ ਦਿੰਦੇ ਤਾਂ ਇਹ ਪੀ ਲੈਂਦੇ ਸੀਗੇ। ਲੱਸੀ ਦੁੱਧ ਐ ਬੱਠਲ ਨਾਲ ਹੀ ਪੀ ਲੈਂਦੇ ਨੇ। ਕਈ ਕਈ ਰਵੇ ਦਾ ਫਰਕ ਹੁੰਦਾ ਤੇ ਕਈ ਥੋੜਾ ਜਿਹਾ ਬਸ ਜਦੋਂ ਆਪਾਂ ਪਸ਼ੂ ਸੂੰਦੇ ਨਾ, ਨਾਲ ਦੀ ਨਾਲੇ ਆਪਾਂ ਸ਼ੀਸ਼ੀ ਤੇ ਲਾ ਦਈਏ, ਉਹ ਠੀਕ ਰਹਿੰਦਾ। ਫਿਰ ਜੇ ਆਦਤ ਪੈ ਜੇ ਪਸ਼ੂ ਨੂੰ ਵੀ ਇਹ ਫਿਰ ਸ਼ੀਸ਼ੀ ਪੀਂਦੇ ਨਹੀਂਗੇ। ਬਰਕਤ ਨੂੰ ਜਾਂ ਹੁਣ ਇਹਨੂੰ ਪਤਾ ਹੀ ਨਹੀਂ ਬਰਕਤ ਨੂੰ ਵੀ ਮੈਂ ਮੇਰੀ ਮਾਂ ਥੱਲੇ ਪੈਣਾ ਹੈ ਹਨਾ। ਇਹ ਤਾਂ ਉਹ ਸ਼ੁਰੂ 'ਚ ਸ਼ੀਸ਼ੀ ਤੇ ਲਾਤੀ ਸੀਗੀ ਤੇ ਹੁਣ ਇਹਨੂੰ ਤਾਂ ਉਸੇ ਨੂੰ ਦੇਖ ਦੇਖ ਰਿੰਗੀ ਜਾਂਦੀ ਰਹਿੰਦੀ ਹੈ, ਮਾਂ ਕਣੀ ਝਾਕਦੀ ਵੀ ਨਹੀਂ ਇਹ। ਠੀਕ ਰਹਿੰਦਾ ਜੀ ਇੱਕ ਗੱਲ ਉਹ ਤਾਂ, ਜੇ ਲੱਸੀ ਲੁੱਸੀ ਵੀ ਕਟਰੂ ਪੀ ਲੈਂਦਾ ਸ਼ੀਸ਼ੀ ਨਾਲ ਹਨਾ, ਤੇ ਨਹੀਂ ਤਾਂ ਫਿਰ ਮਾਂ ਦੇ ਦੁੱਧ ਜੋਗਰੇ ਰਹਿ ਜਾਂਦਾ, ਹੋਰ ਕੁਛ ਨਹੀਂ ਖਾਂਦਾ ਪੀਂਦਾ। ਹੁਣ ਇਹਨੂੰ ਗੁੜ ਘੋਲ ਕੇ ਕੁਛ ਵੀ ਅਸੀਂ ਪਿਆ ਦਿੰਦੇ ਹਾਂ ਸ਼ੀਸ਼ੀ ਨਾਲ, ਸਾਰਾ ਕੁਛ ਪੀ ਜਾਂਦੀ ਹੈ ਇਹ। ਨਹੀਂ ਤਾਂ ਫਿਰ ਜੇ ਮਾਂ ਦੇ ਦੁੱਧ ਤੇ ਲਾਉਣ ਤਾਂ ਇਕੱਲੇ ਮਾਂ ਦੇ ਦੁੱਧ ਦੀ ਆਸ ਰੱਖਦੀ, ਹੋਰ ਕੁਛ ਖਾਣਾ ਪੀਣਾ ਨਹੀਂ ਸੀ, ਕਿਉਂਕਿ ਗੁੜ ਜੇ ਆਪਾਂ ਊਂ ਖਵਾਉਣੇ ਤਾਂ ਨਿਆਣੀ ਸੀਗੀ, ਖਵਾਇਆ ਨਹੀਂ ਜਾਣਾ ਸੀ ਨਾ ਇਹਨੂੰ, ਇਹਨੇ ਖਾਣਾ ਨਹੀਂ ਸੀ। ਹੁਣ ਇਹਨੂੰ ਪਹਿਲਾਂ ਅਸੀਂ ਪਿਆ ਦਿੰਦੇ ਸੀ, ਹੁਣ ਤਾਂ ਇਹ ਸੁੱਕਾ ਕੁੱਟ ਕੇ ਵੀ ਸਿੱਟ ਦਿੰਦੇ, ਉਹ ਵੀ ਖਾ ਜਾਂਦੀ ਹੈ, ਕਿਉਂਕਿ ਇਹਨੂੰ ਪਤਾ ਲੱਗ ਗਿਆ ਵੀ ਇਹ ਗੁੜ ਹੈ ਹਨਾ, ਵੀ ਮੈਨੂੰ ਵਧੀਆ ਲੱਗਦਾ। ਜੇ ਆਪਾਂ ਕਟਰੂ ਨੂੰ ਸਿੱਟਦੇ ਹਾਂ, ਆਮ ਕਟਰੂ ਨਹੀਂ ਖਾਂਦਾ ਗਾ, ਪਰ ਇਹ ਤਾਂ ਸਾਰਾ ਕੁਝ ਹੀ ਖਾਂਦਾ, ਕੁਛ ਬਰੀਡ ਦਾ ਵੀ ਫਰਕ ਹੋ ਜਾਂਦਾ ਜੀ। ਤੇ ਝੋਟੀ ਆਪਣੀ ਹੁਣ ਤਾਂ ਨੀਰਾ ਚਾਰਾ ਖਾਣ ਲੱਗ ਗਈ, ਟੀਕੇ ਲਵਾਤੇ ਸੀ ਇਹਦੇ। ਤੇ ਐ ਨਹੀਂ ਪਤਾ ਲੱਗ ਜਾਂਦੀ ਹਨਾ ਪਸ਼ੂ ਦਾ, ਮਿੰਟ 'ਚ ਖੜਾ ਖੜਾ ਪਤਾ ਹੁੰਦਾ, ਕਹਿੰਦਾ ਠੰਡ ਕਰਕੇ ਵੀ ਹੋ ਜਾਂਦਾ, ਕਈ ਵਾਰ ਊਂ ਵੀ ਸੂਣ ਵਾਲੇ ਪਸ਼ੂ ਨੂੰ ਦਿੱਕਤ ਆ ਜਾਂਦੀ ਹੈ ਹਨਾ। 11 ਤਰੀਕ ਨੂੰ ਇਹਦੇ ਦਿਨ ਪੂਰੇ ਹੋ ਜਾਣਗੇ। ਦੇਖੋ ਜੀ ਉੱਪਰ ਕੈ ਦਿਨ ਲੈਂਦੀ ਹੈਗੀ, ਹਜੇ ਥੋੜਾ ਥੋੜਾ ਜਿਹਾ ਲਾਉਣ ਲੱਗੀ ਹੈ, ਸਮਾਰ ਕੇ ਲਾਹਿਆ ਵੀ ਨਹੀਂ ਇਹਨੇ। ਤੇ ਆਪਾਂ ਪਹਿਲਾਂ ਜੀ ਕੱਢ ਲਿਆ ਝੋਟੀ ਦੀ ਧਾਰ। ਅਸੀਂ ਫਿਰ ਵਿੱਚ ਦੀ ਕਈ ਵਾਰ ਤਾਂ ਮੈਂ ਇਕੱਲੀ ਵੀ ਧਾਰ ਕੱਢ ਲੈਂਦੀ, ਕਈ ਵਾਰ ਅਸੀਂ ਦੋਨੇ ਹੀ ਬੈਠ ਕੇ ਕੱਢ ਲੈਂਦੇ ਹਨਾ, ਵੀ ਇਹਨੂੰ ਆਦਤ ਇਹ ਬਣੀ ਰਹਿੰਦੀ ਹੈ। ਪਰ ਉਹ ਇਹ ਹੈ ਨਹੀਂ ਵੀ ਆਦਤ ਇਹਨੂੰ ਹਟ ਜੂਗੀ, ਚਾਹੇ ਤੋਕੜ ਹੋਈ ਨੂੰ ਆਪਾਂ ਐਂ ਧਾਰ ਕੱਢ ਲਿਆ ਕਰੀਏ, ਇਹਨੂੰ ਆਦਤ ਨਹੀਂ ਹਟਦੀ, ਕਿਉਂਕਿ ਝੋਟੀ ਇਹ ਸੀਲ ਹੀ ਹੈ ਸਾਡੀ। ਥੋੜਾ ਜਿਹਾ ਬਸ ਨੀਰੇ ਚਾਰੇ ਨੂੰ ਵਗਾ ਵਗਾ ਮਾਰਦੀ, ਉਹੀ ਕਮੀ ਹੈ ਇਹਦੇ 'ਚ, ਬਾਕੀ ਤਾਂ ਨਹੀਂ ਕੁਛ ਹੈਗਾ। ਕੋਈ ਮਰਜ਼ੀ ਧਾਰ ਕੱਢ ਲੇ ਬਾਹਰਲਾ ਬੰਦਾ ਵੀ, ਇਹਨੂੰ ਕੋਈ ਚੱਕਰ ਨਹੀਂ। ਨਹੀਂ ਹੋਰ ਸਾਡੀਆਂ ਮੱਝਾਂ ਹੋਰ ਕਿਸੇ ਤੋਂ ਨਹੀਂ ਮਿਲਦੀਆਂ ਗੀਆਂ ਤੇ ਸਾਥੋਂ ਹੀ ਮਿਲਦੀ ਨੇ। ਇਹ ਇਕੱਲੀ ਹੈ ਵੀ ਜਿਹੜੀ ਬਸ ਕੋਈ ਮਰਜ਼ੀ ਦੁੱਧ ਕੱਢ ਲੇ, ਨਹੀਂ ਕੁਛ ਕਹਿੰਦੀ। ਤੇ ਇਹਦੀ ਧੀ ਤਾਂ ਜਮੀ ਨਹੀਂ ਕਿਸੇ ਨੂੰ ਲਵੇ ਲੱਗਣ ਨਾ, ਸਾਡੇ ਅੰਦਰਲੀ ਝੋਟੀ ਬੰਦੇ ਨੂੰ ਤਾਂ ਜਮੀ ਨਹੀਂ ਲਵੇ ਲੱਗਣ ਦਿੰਦੀ ਉਹ।
ਇੱਧਰ ਜੀ ਆਪਾਂ ਕਰ ਰਹੇ ਸੀ ਕੰਮ, ਨਾਲੇ ਆ ਗਿਆ ਸੀਗਾ ਫੋਨ। ਸ਼ਾਮ ਦੇ ਟਾਈਮ ਤਾਂ ਬਸ ਬਾਹਲਾ ਘਚੋਲਾ ਪੈ ਜਾਂਦਾ, ਜੇ ਫੋਨ ਆ ਜੇ ਫਿਰ ਤਾਂ ਸਾਡਾ ਕੰਮ ਬਾਹਲਾ ਲੇਟ ਹੋ ਜਾਂਦਾ ਮਾੜੇ ਮਾੜੇ ਨਾਲ ਹੀ, ਕਿਉਂਕਿ ਨਾ ਤਾਂ ਆਪਾਂ ਕੰਮ ਹੀ ਕਰ ਸਕਦੇ, ਨਾਲ ਆਪਾਂ ਫੋਨ ਤੇ ਗੱਲ ਕਰਦੇ ਕਰਦੇ ਫਿਰ ਕੰਮ ਨਹੀਂ ਸਹੀ ਹੁੰਦਾ ਹਨਾ। ਭੱਜ ਭੱਜ ਕੇ ਬਸ ਕੰਮ ਕਰਨੇ ਪੈਂਦੇ ਨੇ, ਕਿਉਂਕਿ ਹੁਣ ਤੁਹਾਨੂੰ ਪਤਾ ਲੇਟ ਨਾ ਹਨੇਰਾ ਛੇਤੀ ਹੋ ਜਾਂਦਾ ਹੈਗਾ, ਲੇਟ ਹੋ ਜਾਂਦੇ ਮਾੜੇ ਮਾੜੇ ਨਾਲ ਹੀ ਪਸ਼ੂਆਂ ਦਾ ਕੰਮ ਕਰਦੇ ਕਰਦੇ। ਸੁੱਖ ਨਾਲ ਪਸ਼ੂ ਵੀ ਚਲੋ ਆਪਣੇ ਵਧੀਆ ਹੋ ਰਹੇ ਨੇ। ਹਜੇ ਕਹਿੰਦੇ ਹੋਰ ਦੇਖਦੇ ਇੱਕ ਦੋ ਝੋਟੀਆਂ ਸੀਗਾ ਵੀ ਠੰਡ ਟੱਪ ਜਾਣ ਦੋ, ਹੁਣ ਤਾਂ ਵੀ ਨਾ ਸਿਆਲ ਚ ਔਖੀਆਂ ਨੇਗੀਆਂ ਸਾਂਭਣੀਆਂ। ਕਹਿੰਦੇ ਹੁਣ ਮੰਦਾ ਚੱਲ ਰਿਹਾ, ਮੰਦਾ ਤਾਂ ਮੈਂ ਕਿਹਾ ਦੇਖੀ ਜਾਊਗੀ, ਮੰਦਾ ਚੰਗਾ ਚੱਲਦਾ ਹੀ ਰਹਿੰਦਾ ਹੈਗਾ, ਪਰ ਹੁਣ ਇੰਨੇ ਪਸ਼ੂ ਸਾਂਭਣੇ ਔਖੇ ਨੇ। ਹੁਣ ਪਰਮਾਤਮਾ ਖੈਰ ਸੁੱਖ ਰੱਖੇ, ਆਪਣੀ ਝੋਟੀ ਸੂਪੂਗੀ ਇਹ, ਬਸ ਇਹ ਕੱਟੀ ਦੇ ਦੇ ਆਪਣੀ ਲਾਡੋ ਵਾਪਸ ਆ ਜੇ ਹਨਾ ਦੁਬਾਰ ਤੋਂ, ਤੇ ਆਪਣੀਆਂ ਇਹ ਨਵੀਆਂ ਹੋ ਜਾਣ। ਤੇ ਅੱਗੇ ਬੈੜੀ ਵੀ ਸੂਗੀ, ਦੇਖਾਂਗੇ ਜੀ ਬੈੜੀ ਰੱਖਾਂਗੇ ਕਿ ਨਹੀਂ। ਬੈੜੀ ਵੀ ਹੁਣ ਅਸੀਂ ਇੱਕ ਟਾਈਮ ਪਾ ਰੱਖੀ ਹੈਗੀ, ਤੇ ਇੱਕ ਟਾਈਮ ਬਸ 2 ਲੀਟਰ ਦੁੱਧ ਇਹਦੇ ਥੱਲੇ। 10 ਤਰੀਕ ਨੂੰ ਇਹਨੂੰ 8ਵਾਂ ਮਹੀਨਾ ਲੱਗ ਜੂਗਾ, 2 ਮਹੀਨੇ ਰਹਿ ਜਾਣਗੇ ਸੂਣ ਦੇ, ਫਿਰ ਬਸ 8ਵਾਂ ਮਹੀਨਾ ਲੱਗ ਗਿਆ, ਇਹਨੂੰ ਜਮੀ ਡਰਾਈ ਕਰ ਦਾਂਗੇ, ਫਿਰ ਨਹੀਂ ਦੁੱਧ ਕੱਢ ਦੇਗੇ। ਚਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ।